ਵਾਰੀ ਆ ਗਈ ਖਾਣ ਦੀ। ਆ ਕੀ ਪਾਉਣੇ ਆ?
ਸਹੀ ਗੱਲ ਆ। ਆਹ ਹੈਗਾ ਆ ਲੈਲਾ ਚਿਲੀ ਗਾਰਲਿਕ ਸੌਸ।
ਲੈਲਾ।
ਲੈਲਾ ਓ ਲੈਲਾ ਓ ਲੈਲਾ। ਆਹ ਹੈਗਾ ਚਿਲੀ Garlic sauce.
ਵਾਹ ਜੀ ਵਾਹ। ਹਾਂਜੀ, ਅੱਜ ਕੀ ਨਵਾਂ ਸਿਸਟਮ ਲੱਗਦਾ ਇੱਥੇ।
ਨਵਾਂ ਨਵਾਂ ਸਿਸਟਮ, ਨਵੇਂ ਸਿਸਟਮ, ਨਵੇਂ ਤਰੀਕੇ, ਨਵੇਂ ਖਾਣੇ। ਤਾਂ ਅੱਜ ਬਾਰਬੀਕਿਊ ਕਰਦੇ ਆ। ਤਾਂ ਦੇਖੋ ਆ ਚਿਕਨ ਦੇਖੋ ਕਿੰਨਾ ਵਧੀਆ ਬਣਾਇਆ ਆ।
ਹਾਂਜੀ। ਵਾਹ ਜੀ ਵਾਹ।
ਲਸਣ, ਅਦਰਕ, ਗਰਮ ਮਸਾਲਾ, ਲਾਲ ਮਿਰਚ, ਜੀਰਾ, ਹਲਦੀ, ਇਦਾਂ ਚੀਜ਼ਾਂ ਪਾ ਕੇ।
ਵਾਹ ਜੀ ਵਾਹ। ਵਾਹ ਜੀ ਵਾਹ।
ਇੰਡੀਆ ਦਾ ਬਾਰਬੀਕਿਊ ਤਾਂ ਕਰ ਲਿਆ, ਅਸੀਂ ਸੋਚਿਆ ਇੰਗਲੈਂਡ ਦਾ ਕਰੀਏ। ਮੌਸਮ ਵਧੀਆ ਆ, ਧੁੱਪ ਨਿਕਲੀ ਹੋਆ, ਤਾਂ ਕਿਉਂ ਨਾ ਖਾਈਏ, ਬਾਰਬੀਕਿਊ ਬਣਾਈਏ। ਅੱਜ ਬਹੁਤ ਚੀਜ਼ਾਂ ਬਣਾਉਣੀਆਂ ਆ, ਸਾਡੇ ਨਾਲ ਜੁੜੇ ਰਹੋ। ਪਹਿਲਾਂ ਤਾਂ ਚਿਕਨ ਹਜੇ ਤਿਆਰ ਹੁੰਦਾ ਆ। ਆਹ ਦੇਖੋ ਬਾਰਬੀਕਿਊ ਤੇ ਚਿਕਨ ਰੱਖਿਆ ਆ, ਹੈ ਤਾਂ ਦੋ ਸੀਖਾਂ ਰੱਖੀਆਂ ਹੈ, ਤਾਂ ਸੀਖ ਕਬਾਬ ਬਣਾਉਣੇ ਆ, ਪਨੀਰ ਵੀ ਬਣਾਉਣਾ, ਛੱਲੀਆਂ ਵੀ ਬਣਾਉਣੀਆਂ ਹੈਗੀਆਂ ਆ।
ਹਾਂਜੀ। ਵਾਹ ਜੀ ਵਾਹ।
ਤਾਂ ਫਿਰ ਖਾਣੇ ਤਿਆਰ ਹੋਊਗੇ, ਜੁੜੇ ਰਹੋ।
ਵੈਜੀਟੇਰੀਅਨ ਬੰਦਿਆਂ ਲਈ।
ਸਹੀ ਗੱਲ ਆ।
ਹਾਂਜੀ, ਕੰਮ ਚੱਲ ਰਿਹਾ ਜੋਰਾਂ ਤੇ।
ਚੱਲ ਰਿਹਾ ਆ, ਚੱਲ ਰਿਹਾ ਆ।
ਹੋਰ ਮੀਟ ਆ ਗਿਆ ਲੱਗਦਾ।
ਚਿਕਨ ਚੰਗਾ ਚੰਗਾ ਅਸੀਂ ਪਾਈ ਜਾਂਦੇ ਹੈਗੇ। ਤਿੰਨ ਸੀਖਾਂ ਤਾਂ ਰੱਖੀਆਂ ਆ, ਦੋ ਇੱਕ ਹੋਰ ਰੱਖਣੀ, ਮੈਂ ਸੋਚਦਾ ਇੱਕ ਹੋਰ ਰੱਖ ਦਵਾਂ, ਪਰ ਇਹ ਚਾਰ ਰੱਖਦੇ ਆ। ਤਾਂ ਦੇਖਦੇ ਹਾਂ ਕਿੱਦਾਂ ਖਾਣਾ ਬਣਦਾ। ਦੇਖੋ ਚਿਕਨ ਆ, ਪਨੀਰ, ਸ਼ਿਮਲਾ ਮਿਰਚ ਉਹਨਾਂ ਲਈ ਜਿਹੜੇ ਮੀਟ ਨਹੀਂ ਖਾਂਦੇ ਆ, ਸੀਖ ਕਬਾਬ ਇੱਥੇ ਆ, ਕਈ ਮਸਾਲੇ ਪਾਇਓ ਤਾਂ ਮਿਰਚਾਂ ਪਾਈਆਂ ਆ। ਤਾਂ ਆ ਸਾਡਾ ਚਿਕਨ ਤਿਆਰ ਹੋ ਰਿਹਾ ਆ। ਦੇਖੋ ਇੱਕ ਦਾ ਤਾਂ ਆਏ ਹਾਏ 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 ਹਾਏ, ਇੱਕ ਦਾ ਤਾਂ ਪਤਾ ਲੱਗਦਾ ਆ,
ਵਾਹ ਜੀ ਵਾਹ। ਬਣ ਚੱਲਿਆ ਜੀ।
ਇੱਕ ਦਾ ਤਾਂ ਪਤਾ ਲੱਗਦਾ।
ਹਾਂਜੀ।
ਤਾਂ ਹੌਲੀ ਹੌਲੀ ਬਣੀ ਜਾਣਾ, ਬਣੀ ਜਾਣਾ।
ਬਣੀ ਜਾ।
ਮੌਸਮ ਵਧੀਆ ਆ, ਅਸੀਂ ਬਣਾਈ ਜਾਣੇ। ਤਾਂ ਪਾਣੀ ਵੀ ਰੱਖਿਆ ਆ, ਹੱਥ ਸਾਫ਼ ਕਰੀ ਜਾਣੇ।
ਬੱਚੇ ਲੱਗੇ ਸਾਈਕਲਾਂ ਤੇ, ਉਧਰ ਝੂਲੇ ਲਈ ਜਾਂਦੇ ਆ।
ਸਹੀ ਗੱਲ ਆ।
ਆ ਕੀ ਹੋ ਰਿਹਾ?
ਅਸੀਂ ਲਾਉਂਦੇ ਆ ਬਟਰ ਚਿਕਨ ਤੇ।
ਵਾਹ ਜੀ ਵਾਹ।
ਦੇਖੋ ਆਹ ਦੇਖੋ, ਆਏ ਹਾਏ ਹਾਏ ਹਾਏ, ਦੇਖਿਆ ਕਿੰਨਾ ਵਧੀਆ ਲੱਗਦਾ ਆ।
ਹਾਂਜੀ। ਵਾਹ ਜੀ ਵਾਹ।
ਇਹ ਵਧੀਆ ਵਧੀਆ ਬਣਨਾ ਇਹਦੇ ਨਾਲ।
ਪੂਰੀ ਕਾਰੀਗਰੀ ਹੋ ਰਹੀ ਆ।
ਸਹੀ ਗੱਲ ਆ।
ਹਾਂਜੀ। ਲਓ ਜੀ।
ਇੱਦਾਂ ਖਾਣੇ ਬਣਾਈਦੇ ਹੈਗੇ ਆ ਦੇਸੀ ਤਰੀਕਿਆਂ ਦੇ ਨਾਲ।
ਹਾਂਜੀ।
ਦੇਖੋ ਚਿਕਨ ਹੌਲੀ ਹੌਲੀ ਬਣੀ ਜਾਂਦਾ। ਸਟੇਜ ਆ ਚੱਲੀ ਜਿੱਥੇ ਬਣ ਚੱਲਾ ਆ। ਜਿਹੜੇ ਸਾਡੇ ਸੰਗਤ ਹੈਗੀ ਆ ਉਹ ਉਡੀਕਦੇ ਆ ਚਿਕਨ।
ਮਾਲਕ, ਬੱਚੇ ਰੋਣ ਲੱਗ ਗਏ ਆ, ਕਹਿੰਦੇ ਖਾਣਾ ਲਿਆਓ ਛੇਤੀ।
ਇਹ ਸਬਰ ਕਰਨਾ ਪੈਂਦਾ, ਅਸਲੀ ਖਾਣਾ ਇਦਾਂ ਹੀ ਮਿਲਦਾ ਆ।
ਜੀ, ਚਿਕਨ ਲੱਗਦਾ ਰੈਡੀ ਹੋ ਗਿਆ ਹੈ।
ਚਿਕਨ ਸਾਡਾ ਤਿਆਰ ਆ, ਚਿਕਨ ਅਸੀਂ ਕੱਢਦੇ ਆ।
ਹਾਂਜੀ। ਹਾਂਜੀ।
ਦੇਖੋ ਆ ਹੁੰਦਾ ਖਾਣਾ।
ਵਾਹ ਜੀ ਵਾਹ।
ਸੀਖਾਂ ਸਾਡੀਆਂ ਤਿਆਰ ਆ।
ਹਾਂਜੀ।
ਚਿਕਨ ਵੀ ਤਿਆਰ ਆ। ਵਾਹ ਜੀ ਵਾਹ। ਆਹ ਵਿਊਅਰਸ ਨੂੰ ਹਨਾ ਸਮੈਲ ਨਹੀਂ ਤਾਂ ਆਉਂਦੀ ਹੁੰਦੀ, ਇਹਦੀ ਖੁਸ਼ਬੂ ਨਹੀਂ ਆਉਂਦੀ ਹੋਣੀ ਆ। ਦੇਖੋ ਆ ਚਿਕਨ ਦੇਖ, ਚਿਕਨ ਦੇ ਪੀਸ ਦੇਖੋ।
ਵਾਹ ਜੀ ਵਾਹ। ਹਾਂਜੀ।
ਹੋਰ ਅਸੀਂ ਪਾਉਂਦੇ ਚਾਟ ਮਸਾਲਾ ਵੀ ਪਾਉਂਦੇ ਇਹਨਾਂ ਦੇ ਉੱਤੇ।
ਵਾਹ ਜੀ ਵਾਹ।
ਚਾਟ ਮਸਾਲਾ ਪਾ ਕੇ ਸਵਾਦ ਹੋਰ ਆਉਂਦਾ ਆ। ਆਹਾ ਹਾ,
ਵਾਹ ਜੀ ਵਾਹ, ਇਹ ਆ ਸਵਾਦ ਦੀ ਚੁਟਕੀ।
ਆਹ ਹੋਈ ਗੱਲ। ਸਾਡਾ ਜੈਵੀ ਵੀ ਨਾਲ ਆ। ਜੈਵੀ, ਆ ਲਓ, ਆ ਲਓ ਚਿਕਨ।
ਆ ਭਾਈ ਤਰਸਾਤਾ, ਚਾਟ ਚੂਟ ਪਾ ਕੇ ਹੁਣ ਇਹੀ ਖਾਵਾਂਗੇ।
ਹਾਂ, ਇਹੀ ਖਾਣਾ ਪੈਣਾ ਹੁਣ।
ਲੈ ਲਓ ਭਾਈ, ਇੱਕ ਪੀਸ ਮੁੜ ਕੇ ਨਹੀਂ ਮਿਲਣਾ,
ਚਲੋ ਅਸੀਂ ਇੱਕ ਲੈ ਲੈਨੇ।
ਬਾਕੀ ਸਾਡਾ ਹੈ।
ਆਹਾ
ਚੰਗਾ, ਅਸੀਂ ਤਾਂ ਚੱਲੇ ਜੀ।
ਹਾਂਜੀ ਹਾਂਜੀ, ਅਸੀਂ ਆਉਂਦੇ ਕੈਮਰਾ ਲੈ ਕੇ ਤੁਹਾਡੇ ਪਿੱਛੇ, ਤੁਸੀਂ ਡਿੱਗ ਨਾ ਪਿਓ ਬਾਰਬੀਕਿਊ ਦੇ ਉੱਤੇ।
ਆਹਾ ਹੋ।
ਹਾਂਜੀ ਭਾਜੀ, ਖਾ ਕੇ ਦੱਸੋ ਕਿੱਦਾਂ ਦਾ ਬਣਿਆ ਚਿਕਨ।
ਖਾ ਕੇ ਦੱਸਦੇ ਆ। ਆ ਲੱਗਦਾ ਭਾਈ ਨੇ ਜਦੋਂ ਇੰਡੀਆ ਕੀਤਾ ਸੀ, ਉਹਦਾ ਵੀ ਵਲੌਗ ਹੈ ਨਾ ਆਪਣਾ।
ਹਾਂਜੀ ਹਾਂਜੀ, ਹੈਗਾ।
ਇਹ ਤਾਂ ਵੀ ਉਤੋਂ ਵੀ ਸਿਰਾ ਹੀ ਆ।
ਵਧੀਆ ਭਾਜੀ,
ਇਹ ਭਾਈ ਐਕਸਪਰਟ ਹੋਈ ਗਏ ਨੇ।
ਜਿੱਦਾਂ ਜਿੱਦਾਂ ਬਣਾਈ ਜਾਂਦੇ ਉਦਾਂ ਦਾ ਐਕਸਪਰਟ ਹੋਈ ਜਾਂਦੇ ਆ।
ਬਹੁਤ ਸਵਾਦ, ਬੜਾ ਸੌਫਟ ਤੇ ਜੂਸੀ। ਮਿਹਨਤ ਪੂਰੀ ਕਰਦੇ ਭਾਜੀ ਸਾਡੇ। ਬਹੁਤ ਸਵਾਦ ਬਣਾਇਆ ਭਾਜੀ, ਵੈਲ ਡਨ।
ਆ ਦੇਖੋ ਜੀ, ਜਨਤਾ ਖਾ ਰਹੀ ਹੈ,
Eat enough Come on. Chicken is the way forward.
ਜਨਤਾ ਬੈਠੀ ਛਕਣ ਲਈ। ਆ ਹੁਣ ਕੀ ਬਣਨ ਲੱਗਿਆ? ਇੱਕ ਬਰਗਰ ਵੀ ਦਿਸਦਾ।
ਮੁੰਡੇ ਕਹਿੰਦੇ ਬਰਗਰ ਚਾਹੀਦੇ ਆ।
ਅੱਛਾ,
ਸੋ ਸੋਚਿਆ ਉਹਨਾਂ ਲਈ ਬਰਗਰ ਲਿਆਉਣੇ ਆ।
ਉਹਨਾਂ ਲਈ ਬਰਗਰ ਬਣਨੇ ਹੁਣ।
ਬਰਗਰ ਬਣਾਉਣੇ
ਵਾਹ ਜੀ ਵਾਹ,
ਤਾਂ
ਵਾਹ ਜੀ ਵਾਹ, ਦੇਖੋ ਜੀ।
ਬਰਗਰ ਬਣਾਉਂਦੇ ਆ।
ਬਣਾਓ ਜੀ ਬਰਗਰ, ਫਿਰ ਕਿੱਦਾਂ ਬਣਾਉਂਦੇ ਆ?
ਸਭ ਕੁਝ ਬਣਦਾ ਆ।
ਛੱਲੀਆਂ ਦਾ ਕੀ ਹਾਲ ਆ? ਵਿਚਾਰੀਆਂ ਕੱਲੀਆਂ ਕੱਲੀਆਂ ਪਈਆਂ, ਕੱਲੀਆਂ ਕੱਲੀਆਂ ਪਈਆਂ ਵਿਚਾਰੀਆਂ ਛੱਲੀਆਂ।
ਛੱਲੀਆਂ ਬਸ, ਛੱਲੀਆਂ ਦਾ ਹੋਈ ਜਾਂਦਾ ਕੰਮ। ਆਹ ਦੇਖੋ ਰੰਗ, ਦੇਖੋ ਛੱਲੀਆਂ ਦਾ
ਵਾਹ ਜੀ ਵਾਹ, ਹਾਂ ਹੁਣ ਲੱਗ ਗਈਆਂ ਹੁਣ ਇਹ।
ਰੰਗ, ਦੇਖੋ ਛੱਲੀਆਂ ਦਾ ਰੰਗ। ਹੁਣ ਪਤਾ ਲੱਗਦਾ ਛੱਲੀ ਹੋਈ ਹੈ। ਛੱਲੀਆਂ ਬਣੀ ਜਾਂਦੀਆਂ ਹੌਲੀ ਹੌਲੀ। ਪਹਿਲਾਂ ਤਾਂ ਬਟਰ ਵੀ ਬਣਾਈਏ।
ਹਾਂਜੀ, ਬਟਰ ਬਣਾਓ ਜੀ।
ਆਹ ਦੇਖੋ ਇਹਨਾਂ ਦਾ ਬਟਰ ਮੈਂ ਦੇਖੋ, ਆਹ ਰੰਗ ਦੇਖੋ ਬਟਰ ਦਾ। ਇਹਨਾਂ ਦੇ ਵਿੱਚ ਹੁਣ ਪਾਉਂਦੇ ਲਸਣ ਪਾਉਂਦੇ ਇਹਦੇ ਵਿੱਚ। ਵਾਹ ਜੀ ਵਾਹ।
ਹੋਰ ਕੀ ਪਾਉਣਾ ਜੀ?
ਥੋੜਾ ਹੋਰ ਪਾ ਦਿੰਦੇ ਵਿੱਚ, ਪਾਰਸਲੀ ਵੀ ਪਾਉਂਦੇ ਆ।
ਚੌਪ ਕਰਕੇ ਰੱਖੀ ਪਹਿਲਾਂ ਹੀ।
ਆਏ ਹਾਏ ਹਾਏ, ਦੇਖੋ, ਆਹ ਖੁਸ਼ਬੂ, ਦੁਆਬੇ ਦੀ ਖੁਸ਼ਬੂ ਆਉਂਦੀ ਇਹ ਚ।
ਵਾਹ ਜੀ ਵਾਹ,
ਅੱਗੇ ਇਹ ਚੰਗੀ ਮਿਕਸ ਕੀਤੀ ਆ। ਆਏ ਹਾਏ ਹਾਏ ਹਾਏ, ਆਹ ਦੇਖੋ, ਆਹ ਇਹ ਛੱਲੀਆਂ ਦੇ ਉੱਤੇ ਪਾਉਣੀ ਆ।
ਵਾਹ ਜੀ ਵਾਹ, ਇਹ ਬਟਰ ਪੈਣਾ ਛੱਲੀਆਂ ਦੇ ਉੱਤੇ।
ਇਹ ਛੱਲੀਆਂ ਦੇ ਉੱਤੇ।
ਹਾਂਜੀ,
ਦੇਖੋ ਰੰਗ, ਆਏ ਹਾਏ, ਖੁਸ਼ਬੂ ਦੇਖੋ। ਵਾਹ ਜੀ ਵਾਹ, ਆਹ ਹੋਈ ਗੱਲ।
ਦੇਖੋ ਜੀ, ਸੰਗਤ ਸਾਰੀ ਛਕ ਰਹੀ ਹੈ, ਬਾਰਬੀਕਿਊ ਚੱਲ ਰਿਹਾ।
No, Diva.
ਦੀਵਾ ਵੀ ਖਾ ਲੈਣ ਲੱਗੀ ਆ।
ਇੱਧਰ ਬਣੀ ਜਾਂਦਾ ਹੈ।
ਸਾਡੇ ਬਰਗਰ ਹਨ ਜਿਹੜੇ ਬਰਗਰ ਆ, ਬਰਗਰ ਬਣੀ ਜਾਂਦੇ ਆ।
ਬਣੀ ਜਾਂਦੇ, ਛੱਲੀਆਂ ਵੀ ਬਣੀ ਜਾਂਦੀਆਂ।
ਲੈਮ ਦੇ ਬਰਗਰ, ਛੱਲੀਆਂ ਵੀ ਬਣੀ ਜਾਂਦੀਆਂ। ਛੱਲੀ ਮੈਨੂੰ ਲੱਗਦਾ ਇੱਕ ਦੋ ਤਾਂ ਕਹਿੰਦੀਆਂ ਮੈਨੂੰ ਕੱਢੋ ਇੱਥੋਂ,
ਹਾਂਜੀ,
ਲੱਗਦਾ ਬਣੀ ਗਈ ਆ।
ਆਹ ਪਈ ਹੈ ਜੀ ਪਲੇਟ ਇਹਨਾਂ ਦੀ।
ਆਹ ਦੇਖੋ ਛੱਲੀ, ਆਏ ਹਾਏ ਹਾਏ,
ਆਹ ਲਓ ਜੀ, ਛੱਲੀ ਬਣ ਗਈ ਹੈ।
ਦੋ ਤਾਂ ਮੈਨੂੰ ਲੱਗਦਾ ਤਿਆਰ ਆ।
ਵਾਹ ਜੀ ਵਾਹ।
ਇਹਨਾਂ ਦੇ ਉੱਤੇ ਪਰ ਮੈਂ ਗੱਲ ਦੱਸਦਾ, ਇਹਨਾਂ ਨਾਲ ਇਹ ਬਣਨੀ ਛੱਲੀ ਇਹਨਾਂ ਦੇ ਨਾਲ ਹੀ,
ਹਾਂਜੀ ਹਾਂਜੀ, ਨਵਾਂ ਬ੍ਰਸ਼, ਮੀਟ ਵਾਲਾ ਬ੍ਰਸ਼ ਨਹੀਂ ਲੈਣਾ ਆਪਾਂ।
ਇਹਦੇ ਨਾਲ ਨਵਾਂ ਬਰਸ਼।
ਵਾਹ ਜੀ ਵਾਹ।
ਆਹ ਹੋਈ ਗੱਲ,
ਵਾਹ ਜੀ ਵਾਹ, ਆਹ ਤਾਂ ਹੋਈ ਨਾ ਗੱਲ।
ਇਹਨਾਂ ਦਾ ਫਲੇਵਰ ਬਹੁਤ ਵਧੀਆ ਬਣਨਾ ਆ। ਤਾਂ ਦੇਖਿਓ ਆਹ ਜਿਹੜੇ ਖਾਣ ਵਾਲੇ ਆ, ਛੱਲੀ ਖਾਣ ਵਾਲੇ,
ਇਹਨਾਂ ਨੇ ਮੀਟ ਛੱਡ ਕੇ ਛੱਲੀ ਖਾਣ ਲੱਗ ਜਾਣਾ ਮੈਨੂੰ ਲੱਗਦਾ।
ਇਹ ਸਾਰਾ ਕੁਝ ਛੱਲੀ, ਇਹ ਸਾਰਾ ਕੁਝ ਛੱਡ ਕੇ ਸਹੀ ਗੱਲ ਹੈ, ਛੱਲੀ ਖਾਵੋ। ਸਾਡੇ ਬਰਗਰ ਦੇਖੋ, ਆਹਾ ਹਾ।
ਕੀ ਸੰਗਤ ਇਹਨਾਂ ਨੂੰ ਛਕਾਉਂਦੇ ਆ। ਆ ਲਓ ਜੀ, ਸਪੈਸ਼ਲ ਛੱਲੀ ਖਾ ਕੇ ਦੇਖੋ। ਲਓ ਭਾਜੀ,
ਛੱਲਾ
ਖਾਓ ਜੀ। ਅਸੀਂ ਕਿਹਾ ਮੀਟ ਛੱਡ ਕੇ ਇਹਨਾਂ ਨੇ ਛੱਲੀ ਖਾਣ ਲੱਗ ਜਾਣਾ।
ਉਹ ਨਹੀਂ ਹੋ ਸਕਦਾ, ਪਰ ਛੱਲੀ ਸਹੀ ਹੈ ਸਾਈਡ।
ਆਪਣੀ ਜਗ੍ਹਾ ਛੱਲੀ ਸਹੀ ਹੈ। ਵਾਹ ਜੀ ਵਾਹ, ਲੱਗਦਾ ਬਰਗਰ ਬਣਦੇ ਇੱਥੇ ਹੁਣ।
ਮੁੰਡੇ ਕਹਿੰਦੇ ਕਿ ਬਰਗਰ ਖਾਣੇ ਆ,
ਹਾਂਜੀ,
ਮੈਂ ਕਿਹਾ ਚਲੋ ਜੇ ਮੁੰਡੇ ਕਹਿੰਦੇ ਹੀ ਆ ਬਰਗਰ ਬਣਾ ਹੀ ਦਿੰਦੇ ਆ ਇਹਨਾਂ ਲਈ।
ਬਰਗਰ ਬਣਾ ਦਿੰਦੇ ਆ। ਹਾਂਜੀ,
ਵੈਸੇ ਹੈਗਾ ਸੀਖ ਕਬਾਬ ਦਾ ਹੀ ਮਿਕਸਚਰ ਮੈਂ ਕੀਤਾ,
ਪਰ ਸ਼ੇਪ ਇਹਨਾਂ ਨੂੰ ਬਰਗਰਾਂ ਦੀ ਦੇਤੀ ਹੈ।
ਬਰਗਰਾਂ ਦਾ ਦਿੱਤਾ। ਛੱਲੀਆਂ ਦਾ ਬਟਰ ਦੇਖੋ, ਛੱਲੀਆਂ ਦਾ। ਇਹ ਪਨੀਰ, ਸ਼ਿਮਲਾ ਮਿਰਚ ਤਾਂ ਗੰਢੇ ਬਣਾ ਰਿਹਾ ਆ।
ਵਾਹ ਜੀ ਵਾਹ।
ਮਸਾਲੇ ਵੈਸੇ ਉਹੀ ਆ ਜਿਹੜੇ ਚਿਕਨ ਦੇ ਬਣਾਏ ਸੀਗੇ।
ਹਾਂਜੀ,
ਤਾਂ ਇਹਨਾਂ ਨੂੰ ਹੁਣ ਇਦਾਂ ਇਹ ਛੋਟੀਆਂ ਲੱਕੜੀਆਂ ਦੀਆਂ ਸੀਖਾਂ 'ਚ ਪਾ ਕੇ ਇਹ ਤੁਹਾਡੇ ਲਈ ਖਾਣਾ ਬਣਦਾ ਆ। ਫੇਰ ਨਾ ਕਿਹੋ ਕਿ ਸਾਨੂੰ ਕੋਈ ਦਿੱਤਾ ਹੀ ਨਹੀਂ, ਆਪ ਸਾਰਾ ਚਿਕਨ ਖਾ ਕੇ
ਮੈਂ ਤਾਂ ਰੋਣ ਵੀ ਲੱਗ ਜਾਣਾ ਸੀ, ਮੈਂ ਤਾਂ ਹੈਵੀ ਇਹ ਜੀ।
ਭਾਂਡੇ ਮਾਂਜਣ ਸਾਨੂੰ ਲਾ ਲਿਆ।
ਹਾਂਜੀ,
ਤਾਂ ਨਹੀਂ, ਇਹ ਹੈਗਾ ਆ ਪਨੀਰ, ਸ਼ਿਮਲਾ ਮਿਰਚ ਤਾਂ ਗੰਢੇ ਮਸਾਲੇ ਦੇ ਵਿੱਚ।
ਇਹ ਐਂਡ ਤੇ ਹੁਣ ਬਣਨ ਲੱਗਿਆ। ਦੇਖੋ, ਚਿਕਨ ਵੀ ਸਾਰਾ ਮੁੱਕ ਗਿਆ ਤੇ ਬਰਗਰ ਵੀ ਸਾਰੇ ਬਣ ਗਏ ਆ। ਤਾਂ ਹੁਣ ਐਂਡ ਤੇ ਆ ਜੀ, ਵਾਹ ਜੀ ਵਾਹ, ਹਜੇ ਬਣ ਰਿਹਾ ਆ ਖਾਣਾ ਤਾਂ ਬਣਦਾ।
ਖਾਣਾ ਤਾਂ ਬਣਦਾ ਆ, ਖਾਣਾ ਤਾਂ ਕਈ ਹਜੇ ਕਈ ਕੁਛ ਬਣਦਾ ਆ, ਹਜੇ ਮੈਂ ਵੀ ਨਹੀਂ ਖਾਧਾ ਹਜੇ। ਜੇ ਸ਼ੈਫ ਹੁੰਦਾ ਉਹ ਅਖੀਰ ਦੇ ਵਿੱਚ ਹੀ ਖਾਂਦਾ ਹੁੰਦਾ, ਜੋ ਸਾਰੇ ਘਰ ਹੀ ਚਲੇ ਜਾਂਦੇ ਆ।
ਉਹ ਅਖੀਰ ਦੇ ਵਿੱਚ ਖਾਂਦਾ। ਆਹ ਦੇਖੋ, ਡੈਡੀ ਸਹੀ ਬਣਾਉਂਦਾ ਆ, ਠੀਕ ਬਣਾਉਂਦਾ ਅਮਾਨਤ? ਹਾਂ, ਇਨਸਪੈਕਸ਼ਨ ਕਰ ਰਿਹਾ ਮੁੰਡਾ ਵੀ ਡੈਡੀ ਠੀਕ ਵੀ ਬਣਾਉਂਦਾ ਕਿ ਨਹੀਂ, ਹੈਨਾ?
ਸਾਰਾ ਕੁਛ ਸਹੀ ਆ, ਇਹਨੂੰ ਪਤਾ ਆ, ਕਲਾਕਾਰ ਬੰਦੇ ਆ ਅਸੀਂ।
ਆਹ ਦੇਖੋ।
ਹਾਂਜੀ, ਕੀ ਹੋ ਰਿਹਾ ਇੱਥੇ?
ਆਪਣੇ ਲਈ ਮੈਂ ਖਾਣਾ ਬਣਾਉਂਦਾ ਆ, ਮੈਂ ਬਰਗਰ ਵੀ ਆਪਣੇ ਲਈ ਬਣਾਉਂਦਾ ਹੈਗਾ ਆ। ਦੇਖੋ ਆਹ ਸਹੀ ਗੱਲ ਆ।
ਸ਼ੈਫ ਜੀ ਦੀ ਵਾਰੀ ਆ ਗਈ ਖਾਂਦੀ ਆ। ਕੀ ਪਾਉਂਦੇ ਆ?
ਆਹ ਹੈਗਾ ਆ ਲੈਲਾ ਚਿਲੀ ਗਾਰਲਿਕ ਸੌਸ।
ਲੈ ਲਾ।
ਲੈਲਾ ਓ ਲੈਲਾ ਓ ਲੈਲਾ। ਆਹ ਹੈਗਾ ਚਿਲੀ ਗਾਰਲਿਕ ਸੌਸ, ਲੈਲਾ ਲੈਲਾ ਓ ਲੈਲਾ।
ਵਾਹ ਜੀ ਵਾਹ।
ਤਾਂ ਆ ਸਵਾਦ ਆ, ਮਿਰਚ ਵਾਲਾ ਆ ਵੈਸੇ।
ਵਾਹ ਜੀ ਵਾਹ।
ਅੱਗੇ ਮਿਰਚ ਕਾਫੀ ਪਾਈ ਬਰਗਰਾਂ 'ਚ। ਦੇਖੋ, ਅਸੀਂ ਨਾ ਖਾਣਾ ਬਣਾਉਂਦੇ ਬਣਾਉਂਦੇ ਖਾਂਦੇ ਆ।
ਹਾਂਜੀ, ਵਾਹ ਜੀ ਵਾਹ। ਖਾਣਾ ਵੀ
ਸਾਡੇ ਬਰਗਰ ਵੀ ਬਣੀ। ਦੇਖੋ, ਆ ਦੇਖੋ, ਆ ਦੇਖੋ, ਆ ਆ ਆ ਆ ਆ ਆਈਟਮਾਂ ਦੇਖੋ।
ਸਾਨੂੰ ਤਾਂ ਗੱਲ ਹੀ ਨਹੀਂ ਕਰਨ ਦਿੰਦੇ।
ਬਰਗਰ ਵੀ ਤਿਆਰ ਆ, ਚਿਕਨ ਵੀ ਤਿਆਰ ਆ, ਤਾਂ ਪਨੀਰ ਵੀ ਤਿਆਰ ਆ। ਮੇਰੀ ਪਨੀਰ ਨਹੀਂ
ਨਾਲੇ ਤੁਸੀਂ ਲੋਕੇਸ਼ਨ ਦੇਖੋ, ਫੁੱਲਾਂ ਦੇ ਕੋਲ ਖੜੇ ਹੋ ਕੇ ਹੋ ਰਿਹਾ।
ਫੁੱਲਾਂ ਦੇ ਵਿੱਚ ਆ ਮੈਂ।
ਵਾਹ ਜੀ ਵਾਹ,
ਜੇ ਕੋਈ ਮੇਰੀ ਮਾਸ਼ੂਕ ਹੁੰਦੀ, ਮੈਂ ਫੁੱਲ ਹੀ ਉਹਨੂੰ ਦੇ ਸਕਦਾ ਸੀਗਾ, ਪਰ ਹੈ ਨਹੀਂ।
ਵਾਹ ਜੀ ਵਾਹ।
ਸੋ ਫਿਲਹਾਲ ਮੈਂ ਆਪ ਹੀ ਖੜਾ ਆ ਫੁੱਲਾਂ ਦੇ ਵਿੱਚ।
ਬੜਾ ਮਾੜਾ ਹਾਲ ਤੁਹਾਡਾ, ਮਸ਼ੂਕ ਹੀ ਹੈ ਨਹੀਂ। ਇਹ ਵੀ ਕੋਈ ਜ਼ਿੰਦਗੀ ਹੋਈ?
ਤਾਂ ਵਾਹ,
ਅਜੇ ਵੀ ਸ਼ੱਕ ਹੋ ਰਿਹਾ। ਮੀਟ ਬਰਗਰ ਖਾ ਲਿਆ, ਹੁਣ ਚਿਕਨ ਦੀ ਵਾਰੀ ਹੈ।
ਸਵਾਦ ਆ। ਆ ਪੀਸ ਦੇਖੋ ਕਿੱਦਾਂ ਦਾ ਆ।
ਪੀਸ ਮੀਟ ਵਰਗਾ ਪੀਸ ਹੈ, ਇਹਨੂੰ ਕੀ ਹੋਇਆ?
ਜੈਵੀ ਆ, ਵਧੀਆ ਪੀਸ ਆ।
ਭਾਈ, ਮੁਰਗਾ ਤਾਂ ਵਧੀਆ ਬਣਾਇਆ ਤੁਸੀਂ।
ਵਧੀਆ, ਜੈਵੀ ਨੂੰ ਪਤਾ ਆ। ਜਿਹੜੇ ਬੰਦੇ ਨੂੰ ਪਤਾ ਹੁੰਦਾ, ਉਹਨੂੰ ਪੁੱਛਣਾ ਚਾਹੀਦਾ ਆ। ਅਸੀਂ ਵੀ ਨਾਲ ਆ ਸੰਗਤਾਂ ਦੇ। ਤਾਂ ਵੈਸੇ ਤਾਂ ਅਸੀਂ ਬਾਰਬੀਕਿਊ ਦੇ ਨਾਲ ਹੀ ਸੀਗੇ, ਤੇ ਸੋਚਿਆ ਆ ਕੇ ਇਹਨਾਂ ਨੂੰ ਵੀ ਮਿਲਦੇ ਆ, ਨਹੀਂ ਤਾਂ ਬੰਦਾ ਇਕੱਲਾ ਉਦਾਸ ਹੋ ਜਾਂਦਾ ਹੈ ਇਕੱਲਾ ਸਾਈਡ ਤੇ।
ਹਾਂਜੀ, ਸਹੀ ਗੱਲ ਹੈ।
ਤਾਂ ਪਾਸੇ ਨਹੀਂ ਰਹਿਣਾ ਚਾਹੀਦਾ ਆ, ਨਾਲ ਹੀ ਬੰਦਿਆਂ ਦੇ।
ਆ ਦੇਖੋ ਜੀ, ਬੰਦੇ ਮੀਟ ਖਾ ਖਾ ਕੇ ਕੁਰਸੀਆਂ ਤੋਂ ਥੱਲੇ ਆ ਗਏ ਭੁੰਜੇ। ਭਾਜੀ, ਖਾ ਲਿਆ ਰੱਜ ਕੇ?
ਬਹੁਤ ਬਹੁਤ। ਇਹ ਤਾਂ ਭਾਈ ਦੇ ਤਾਂ ਸ਼ੇਰ ਸ਼ੂਰ ਨਹੀਂ ਆਂਦਾ ਸਾਨੂੰ, ਨਹੀਂ ਮਾਰ ਦਿੰਦੇ।
ਮਾਰ ਦਿੰਦੇ। ਦੇਖੋ ਮੁੰਡੇ, ਦੇਖੋ ਕੀ ਕਰਦੇ ਆ। ਲਓ ਹਾਂਜੀ, ਕੋਲੇ ਲੱਗਦਾ ਬਹੁਤ ਚੱਲੇ ਆ ਜੀ।
ਖਾਣਾ ਹੁਣ ਸਾਡਾ ਖਤਮ ਹੋ ਚੱਲਾ ਆ।
ਹਾਂਜੀ,
ਤਾਂ ਹੁਣ ਬਸ ਚਿਕਨ ਦੇ ਦੋ ਸੀਖਾਂ ਰਹਿੰਦੀਆਂ ਸੀਗੀਆਂ, ਉਹ ਹੁਣ ਮੁਕਾਉਣੇ ਆ। ਤਾਂ ਬਰਗਰ ਵੀ ਬਣ ਗਏ। ਇੱਕ ਸੀਖ ਸੀਗੀ ਰਹਿੰਦੀ ਆ ਦੂਸਰਿਆਂ ਦੀ, ਪਨੀਰਨੀ ਦੀ। ਤਾਂ ਹੁਣ ਇਹਨਾਂ ਨੂੰ ਇਹ ਵੀ ਬਣ ਹੀ ਗਿਆ ਆ।
ਪਨੀਰ ਨਹੀਂ।
ਤਾਂ ਦੇਖੋ, ਆਹ ਪਹਿਲਾਂ ਦੱਸਾਂ ਕੀ ਆ, ਚਾਟ ਮਸਾਲਾ ਪਾਉਣਾ ਆ।
ਪਾਓ ਜੀ, ਪਾਓ ਜੀ ਚਾਟ।
ਇੰਡੀਆ ਜਦੋਂ ਬਣਾਇਆ ਸੀ ਬਾਰਬੀਕਿਊ, ਆ ਨਹੀਂ ਕੰਮ ਸਾਡੇ ਕੋਲ ਹੋਇਆ ਸੀਗਾ ਜਾਂ ਚਾਟ ਮਸਾਲੇ ਦਾ ਆ। ਪਰ ਚਲੋ, ਆਹ ਚਿਕਨ ਖਤਮ ਹੁਣ, ਬਰਗਰ ਵੀ ਬਣ ਗਏ ਆ, ਇਹਨਾਂ ਦਾ ਵੀ ਕੰਮ ਹੋ ਗਿਆ।
ਬਰਗਰ ਵੀ ਬਣ ਗਏ ਆ। ਵਾਹ ਜੀ ਵਾਹ। ਇਹ ਲਾਸਟ ਵਾਲਾ ਮੀਟ ਆ ਹੁਣ ਹੈ।
ਇਹ ਬੇਸਿਕਲੀ ਆਹ ਮੀਟ ਹੁਣ ਖਤਮ ਹੋ ਗਿਆ ਹੁਣ। ਤਾਂ ਆ ਜੋ ਬਚਦਾ ਆ, ਤਾਂ ਬਸ ਇੱਕ ਪਨੀਰ ਦੀ ਪੀਸ ਪਿਆ ਆ। ਤਾਂ ਦੇਖੋ ਕੋਲ ਇਹ ਵੀ ਹੁਣ ਬੁੱਝਦਾ ਜਾ ਰਿਹਾ ਹੈ। ਤਾਂ ਵੈਸੇ ਇੱਕ ਗੱਲ ਹੈ, ਜਦੋਂ ਇੰਡੀਆ 'ਚ ਕੀਤਾ ਸੀ ਉਦੋਂ ਚੰਗੀ ਗਰਮੀ ਸੀ, ਚੰਗੀ ਗਰਮੀ ਨੇ ਬੱਸ ਮੇਰੀ ਕਰਾਤੀ ਸੀ। ਇੱਥੇ ਤਾਂ ਫਿਰ ਵੀ ਹੈ ਠੀਕ ਹੈ, ਮੌਸਮ ਵਧੀਆ ਹੈ, ਧੁੱਪ ਤਿੱਖੀ, ਪਰ ਚਲੋ ਬਾਰਬੀਕਿਊ ਲਈ ਤਾਂ ਠੀਕ ਆ।
ਪਰ ਧੁੱਪ ਬਹੁਤ ਤਿੱਖੀ ਅੱਜ।
ਇਹ ਸੀਗਾ ਸਾਡਾ ਬਾਰਬੀਕਿਊ ਦਾ ਵਲੌਗ, ਉਮੀਦ ਕਿ ਵਧੀਆ ਲੱਗਿਆ। ਤੁਸੀਂ ਵੀ ਬਾਰਬੀਕਿਊ ਇਦਾਂ ਦੇ ਕਰਿਆ ਕਰੋ, ਸੌਖਾ ਹੀ ਕੰਮ ਆ, ਦੇਖੋ ਬਾਹਲਾ ਔਖਾ ਕੰਮ ਤਾਂ ਨਹੀਂ ਸੀ। ਤਾਂ ਮਿਲਦੇ ਅਗਲੇ ਵਲੌਗ 'ਚ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਇਦਾਂ ਦੇ ਖਾਣੇ ਖਾਂਦੇ ਰਹੋ, ਤਾਂ ਸਾਨੂੰ ਦੇਖਦੇ ਰਹੋ। ਜੇ ਸਾਨੂੰ ਨਹੀਂ ਦੇਖਣਾ ਕਿਸੇ ਹੋਰ ਨੂੰ ਦੇਖ ਲਓ, ਪਰ ਕਿਸੇ ਨੂੰ ਦੇਖੋ ਜ਼ਰੂਰ। ਰੱਬ ਰਾਖਾ।